ਤੁਸੀਂ ਦੱਸਣ ਦਾ ਜੇ ਕਿ ਵੀ ਉਹ ਅਮਾਨੀ ਆਉਂਦੇ ਆ, ਉਹ ਆਪਦੇ ਹਿਸਾਬ ਨਾਲ ਕੁੜੀਆਂ ਨੂੰ ਪਸੰਦ ਕਰਕੇ ਲੈ ਕੇ ਜਾਂਦੇ ਆ, ਹਨਾ?
ਹਾਂਜੀ।
ਤੇ ਉੱਥੇ ਜਦੋਂ ਇਹ ਕੁੜੀਆਂ ਫਸ ਜਾਂਦੀਆਂ, ਉੱਥੇ ਕਿਵੇਂ ਉੱਥੋਂ ਤੁਸੀਂ ਕਢਵਾਉਂਦੇ ਜੇ ਇਹਨਾਂ ਨੂੰ? ਕਈ ਵਾਰ ਪੈਸਿਆਂ ਦੀ ਡਿਮਾਂਡ ਕਰਦੇ ਆ ਵੀ ਨੱਬੇ ਹਜ਼ਾਰ ਰੁਪਈਆ ਸਾਡਾ ਖਰਚ ਹੋਇਆ ਵਾ।
ਹਾਂਜੀ।
ਪਹਿਲੀ ਤਾਂ ਗੱਲ ਇਹ ਕਿ ਵੀ ਵਾਕਿਆ ਹੀ ਨੱਬੇ ਹਜ਼ਾਰ ਰੁਪਈਆ ਖਰਚਾ ਆਉਂਦਾ ਜਾਣ ਤੇ?
ਕੋਈ ਖਰਚਾ ਨਹੀਂ ਹੁੰਦਾ ਜੀ, ਠੀਕ ਹੈ ਜੀ।
ਅੱਛਾ, ਕਿੰਨਾ ਕੁ ਖਰਚਾ ਆਉਂਦਾ ਵਾ?
ਖਰਚਾ ਜੇ ਮੰਨ ਕੇ ਚੱਲੋ ਇੱਕ ਟਿਕਟ ਦਾ ਖਰਚਾ ਹੁੰਦਾ ਵਾ, ਟਿਕਟ ਦੇ ਮੌਸਮ ਦੇ ਹਿਸਾਬ ਨਾਲ ਹੁੰਦੀ ਆ ਵੀ ਜਿਵੇਂ ਅੱਜ ਟਿਕਟ ਮਹਿੰਗੀ ਆ ਕਿ ਤੇ ਹੋ ਸਕਦਾ ਦਸਾਂ ਦਿਨਾਂ ਤੇ ਸਸਤੀ ਵੀ ਹੋਵੇ, ਠੀਕ ਹੈ ਜੀ।
ਹੂੰ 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 ਕੁੜੀਆਂ ਜਿਹੜੀਆਂ ਉਹਨਾਂ ਦੀ ਨਿਗਰਾਨੀ 'ਚੋਂ ਕੁੜੀਆਂ ਭੱਜ ਜਾਂਦੀਆਂ ਵਾ, ਉਹਨਾਂ ਨੂੰ ਕੀ ਕਰਨਾ ਚਾਹੀਦਾ ਉੱਥੇ ਫਿਰ?
ਹਾਂਜੀ। ਹੂੰ।
ਕਿਹੜਾ ਮੰਨ ਲਓ ਪੁਲਿਸ ਸਟੇਸ਼ਨ ਜਾਣਾ ਚਾਹੀਦਾ ਜਾਂ ਕਿੱਥੇ ਜਾਣਾ ਚਾਹੀਦਾ ਵਾ? ਉਹਨਾਂ ਦੇ ਵਾਸਤੇ ਕੀ ਤੁਸੀਂ ਮੈਸੇਜ ਛੱਡੋਗੇ ਵੀ ਤੁਸੀਂ ਕੀ ਕਰੋ, ਅੱਗੇ ਦਾ ਸਟੈਪ ਕੀ ਹੁੰਦਾ ਵਾ?
ਹਾਂ।
ਜਾਂ ਪਰਿਵਾਰ ਵਾਲਿਆਂ ਨੂੰ ਵੀ ਇੱਕ ਮੈਸੇਜ ਮਿਲੇ ਜਿਨ੍ਹਾਂ ਦੀਆਂ ਕੁੜੀਆਂ ਉਹਨਾਂ ਦੇ ਦਫ਼ਤਰੋਂ ਭੱਜ ਜਾਂਦੀਆਂ ਵਾ, ਹਨਾ? ਕਿਉਂਕਿ ਦਫ਼ਤਰ ਦੇ ਵਿੱਚ ਤੇ ਉਹਨਾਂ ਦੇ ਬਹੁਤ ਨਿਗਰਾਨੀ ਹੁੰਦੀ ਆ, ਤੇ ਜੇ ਨਿਗਰਾਨੀ ਦੇ ਵਿੱਚੋਂ ਚਲੇ ਜਾਂਦੀਆਂ ਵਾ ਤੇ ਫਿਰ ਉਹ ਕੁੜੀਆਂ ਅੱਗੇ ਕਿਹਦੇ ਕੋਲੇ ਜਾਣ ਉੱਥੇ?
ਆ ਹਾਂਜੀ ਵੀਰੋ, ਜਿੱਦਾਂ ਤੁਸੀਂ ਵੇਖਿਆ ਹੀ ਆ ਕਿ ਇੱਕ ਸੰਧਵਾਂ ਪਿੰਡ ਜ਼ਿਲ੍ਹਾ ਫਰੀਦਕੋਟ 'ਚ ਆ ਜਾਂਦਾ ਵਾ, ਉੱਥੋਂ ਦੀ ਇੱਕ ਭੈਣ ਉਮਾਨ ਦੇ ਵਿੱਚ ਫਸੀ। ਪਹਿਲਾਂ ਸਭ ਤੋਂ ਪਹਿਲਾਂ ਤੇ ਮੈਂ ਬੇਵਕੂਫੀ ਉਸ ਭੈਣ ਦੀ ਕਹੂੰਗਾ, ਉਸ ਪਰਿਵਾਰ ਦੀ ਕਹੂੰਗਾ ਕਿ ਨਾ ਕੋਈ ਜਾਣ ਪਛਾਣ ਕਿਸੇ ਬੰਦੇ ਨਾਲ, ਸਿਰਫ ਤੇ ਸਿਰਫ ਇੱਕ ਇੰਸਟਾਗ੍ਰਾਮ 'ਤੇ ਇੱਕ ਕਿਸੇ ਨਾਲ ਤਾਲਮੇਲ ਹੋਇਆ ਤੇ ਉਸ ਤਾਲਮੇਲ ਦੇ ਥਰੂ ਭੈਣ ਉਹਨਾਂ 'ਤੇ ਵਿਸ਼ਵਾਸ ਕਰਕੇ ਇੰਸਟਾਗ੍ਰਾਮ 'ਤੇ ਤੇ ਉਮਾਨ ਚਲੇ ਗਈ। ਸਭ ਤੋਂ ਪਹਿਲਾਂ ਤਾਂ ਗਲਤੀ ਉਹਦੇ ਭੈਣ ਦੇ ਮੁੰਡੇ ਦੀ ਆ, ਕਿਉਂਕਿ ਉਹ ਹੱਟਾ ਕੱਟਾ ਹੈਗਾ, ਚੰਗਾ ਭਲਾ ਹੈਗਾ ਵਾ। ਜਦੋਂ ਆਪ ਕੰਮ ਕਰ ਸਕਦੇ ਆ, ਕੀ ਲੋੜ ਆਪਣੀਆਂ ਭੈਣਾਂ ਨੂੰ, ਆਪਣੀਆਂ ਮਾਵਾਂ ਨੂੰ ਬਾਹਰ ਘੱਲਣ ਦੀ, ਠੀਕ ਹੈ ਜੀ। ਆਪਾਂ ਗੱਲਾਂ ਆਪਦੀਆਂ ਕਰਤੂਤਾਂ ਨਾਲ ਕਰਵਾਉਂਦੇ ਹਾਂ। ਅਤੇ ਉਸ ਤੋਂ ਬਾਅਦ ਚਲੋ ਜੋ ਹੋਇਆ, ਉਸ ਤੋਂ ਬਾਅਦ ਕੀ ਹੁੰਦਾ ਵਾ ਕਿ ਭੈਣ ਉਮਾਨ ਜਦੋਂ ਚੱਲ ਜਾਂਦੀ ਆ, ਆਪਣੇ ਕੋਲੋਂ ਕੋਈ ਪੈਸਾ ਨਹੀਂ ਦਿੰਦੀ। ਉਮਾਨ ਜਦੋਂ ਜਾਂਦੀ ਆ, ਉੱਥੇ ਉਹ ਦਫ਼ਤਰ ਦੇ ਵਿੱਚ ਉਹਨੂੰ ਜਦੋਂ ਬਿਠਾਉਂਦੇ ਆ, ਫੋਨ ਖੋਹ ਲੈਂਦੇ ਆ, ਪਾਸਪੋਰਟ ਖੋਹ ਲੈਂਦੇ ਆ। ਇਹ ਤਾਂ ਤੁਹਾਨੂੰ ਪਤਾ ਸਰਸਰੀ ਗੱਲਾਂ ਵਾ, ਹਮ ਹਮੇਸ਼ਾ ਇੱਦਾਂ ਹੁੰਦਾ ਹੀ ਆ। ਅਤੇ ਜਦੋਂ ਉੱਥੇ ਪਹਿਲੀਆਂ ਹੋਰ ਭੈਣਾਂ ਬੈਠੀਆਂ ਹੁੰਦੀਆਂ ਵਾ, ਉਹਨਾਂ ਦਾ ਹਸ਼ਰ ਵੇਖਦੀ ਆ ਅਤੇ ਉਹਨੂੰ ਸਮਝ ਲੱਗ ਜਾਂਦਾ ਵਾ ਕਿ ਮੈਂ ਗਲਤ ਜਗ੍ਹਾ ਆ ਗਈ ਹਾਂ, ਕਿਉਂਕਿ ਜਿਹੜੀਆਂ ਉਹ ਪਹਿਲਾਂ ਪੰਜਾਬ ਦੀਆਂ ਭੈਣਾਂ ਫਸੀਆਂ ਵਾ, ਉਹ ਰੋ ਰੋ ਇਹਨੂੰ ਦੱਸਦੀਆਂ ਵਾ ਕਿ ਅਸੀਂ ਤਾਂ ਪਹਿਲਾਂ ਫਸਿਆ ਫਸਿਆ, ਤੂੰ ਕਿੱਧਰ ਆ ਗਈ ਆ। ਕਿਉਂਕਿ ਜਦੋਂ ਘਰਾਂ ਦੇ ਵਿੱਚ ਕੰਮ ਕਰਨ ਜਾਂਦੀਆਂ ਕੁੜੀਆਂ, ਤੇ ਉੱਥੇ ਤੁਹਾਨੂੰ ਪਤਾ ਹੀ ਆ ਕਿ ਸੋਸ਼ਲ ਮੀਡੀਆ 'ਤੇ ਕਿਹੋ ਕਿਹੋ ਜਿਹੇ ਲੋਕ ਫਿਰ ਭੈਣਾਂ ਅੱਗੇ ਆਉਂਦੀਆਂ ਵਾ ਕਿ ਸਾਡੇ ਨਾਲ ਆਹ ਹੋਇਆ, ਸਾਡੇ ਨਾਲ ਆਹ ਹੋਇਆ। ਬਹੁਤ ਸਰੀਰਕ ਟੌਰਚਰ ਵੀ ਹੁੰਦੀਆਂ ਵਾ ਕਿ ਇੱਕ ਮਾਨਸਿਕ ਟੌਰਚਰ ਵੀ ਬਹੁਤ ਹੁੰਦੀਆਂ ਵਾ, ਅਤੇ ਉਹਨਾਂ ਦੀ ਸੇਫਟੀ ਵੀ ਬਹੁਤੀ ਉੱਥੇ ਨਹੀਂ ਹੁੰਦੀ। ਚਲੋ ਭੈਣ ਤੋਂ ਮੈਂ ਨੰਬਰ ਲੈਣਾ, ਏਜੰਟ ਦਾ ਨੰਬਰ ਲੈਣਾ ਮੈਂ, ਅਤੇ ਉਹਨੂੰ ਮੈਂ ਪੁੱਛਦਾ ਵਾਂ ਕਿ ਵੀਰ ਜੀ, ਤੁਸੀਂ ਇੱਕ ਕੁੜੀ ਨੂੰ ਬਾਹਰ ਭੇਜਿਆ ਵਾ ਅਤੇ ਹੁਣ ਤੁਸੀਂ ਵਾਪਸ ਮੰਗਵਾ ਕੇ ਦਿਓ, ਉਹ ਕੁੜੀ ਉੱਥੇ ਸੇਫ ਨਹੀਂ ਆ। ਅਤੇ ਕਹਿੰਦਾ ਵੀਰ ਉੱਥੋਂ ਵਾਪਸ ਮੰਗਵਾਉਂਦਾ ਨੱਬੇ ਹਜ਼ਾਰ ਰੁਪਇਆ ਲੱਗੂਗਾ। ਮੈਂ ਉਹਨੂੰ ਪੁੱਛਦਾ ਵਾਂ ਕਿ ਨੱਬੇ ਹਜ਼ਾਰ ਯਾਰ ਕਾਹਦਾ ਨੱਬੇ ਹਜ਼ਾਰ ਰੁਪਇਆ ਲੱਗੂਗਾ? ਕਹਿੰਦਾ ਉਹਦਾ ਟਿਕਟ ਵੀਜ਼ੇ ਦਾ ਖਰਚ, ਜੋ ਉਹਨਾਂ ਨੇ ਖਰਚ ਭਰਿਆ ਵਾ, ਜੋ ਉਹਨਾਂ ਨੇ ਵੀਜ਼ਾ ਲਵਾਇਆ ਵਾ, ਉਹਦਾ ਉਹ ਖਰਚ ਮੰਗਦੇ ਆ। ਅਤੇ ਵੀਰ ਜੀ ਓਮਾਨ ਦਾ ਟੂਰਿਸਟ ਵੀਜ਼ੇ ਦਾ ਇੱਕ ਮਹੀਨੇ ਦਾ ਵੀਜ਼ੇ ਦਾ ਖਰਚ ਲਗਭਗ ਛੇ ਸੱਤ ਹਜ਼ਾਰ ਰੁਪਇਆ ਆਉਂਦਾ ਵਾ।
ਠੀਕ ਹੈ ਜੀ। ਮੈਂ ਕਿਹਾ ਤੈਨੂੰ ਅਸੀਂ ਵੀਜ਼ੇ ਦਾ ਖਰਚੇ ਅਸੀਂ ਦੇ ਤੈਨੂੰ ਦੇ ਦਿੰਦੇ ਹਾਂ ਅਤੇ ਕੁੜੀ ਦਾ ਪਾਸਪੋਰਟ ਉਹਨੂੰ ਵਾਪਸ ਕਰਾ। ਕਹਿੰਦਾ ਨਹੀਂ, ਇਹ ਉਹਦਾ ਸਾਰਾ ਖਰਚ ਲੱਗਣਾ, ਨੱਬੇ ਹਜ਼ਾਰ ਰੁਪਇਆ ਖਰਚ ਲੱਗਣਾ ਵਾ। ਅਤੇ ਮੈਂ ਕਿਹਾ ਯਾਰ ਤੂੰ ਕੁੜੀ ਨੂੰ ਉੱਥੇ ਉਮਾਨ ਦੇ ਵਿੱਚ ਭੇਜਿਆ ਵਾ ਅਤੇ ਤੈਨੂੰ ਪਤਾ ਉੱਥੇ ਕੁੜੀਆਂ ਨਾਲ ਕੀ ਹੁੰਦਾ ਵਾ? ਅਤੇ ਅੱਗੋਂ ਕਹਿੰਦਾ ਵੀਰ ਮੇਰੀ ਇੱਕ ਗਰੰਟੀ ਆ, ਕੁੜੀ ਉੱਥੇ ਸੇਫ ਆ, ਕੋਈ ਉਹਨੂੰ ਦਿੱਕਤ ਨਹੀਂ ਆ। ਅਤੇ ਜਦੋਂ ਮੈਂ ਉਹਨੂੰ ਸਵਾਲ ਪੁੱਛਦਾ ਵਾਂ ਤਾਂ ਉਹਦਾ ਅੱਗੋਂ ਉਹਨੂੰ ਜਵਾਬ ਹੀ ਨਹੀਂ ਆਉਂਦਾ। ਮੇਰਾ ਸਵਾਲ ਇਹ ਸੀਗਾ ਕਿ ਵੀਰ ਜੀ ਉਮਾਨ ਦੇ ਵਿੱਚ ਕੁੜੀ ਹੈ ਕਿੱਥੇ ਆ? ਤੇ ਉਹ ਕਹਿੰਦਾ ਵੀਰ ਜੀ ਇਸ ਚੀਜ਼ ਦਾ ਮੈਨੂੰ ਨਹੀਂ ਪਤਾ। ਅਤੇ ਯਾਰ ਤੁਹਾਨੂੰ ਵੀ ਪਤਾ ਵਾ, ਜਦੋਂ ਉਹਨੂੰ ਕੁੜੀ ਦਾ ਹੀ ਨਹੀਂ ਪਤਾ ਉਮਾਨ ਦੇ ਵਿੱਚ ਹੈ ਕਿੱਥੇ ਆ, ਕਾਹਦੀ ਉਹਦੀ ਸੇਫਟੀ ਆ, ਕੀ ਉਹਦੇ ਉਹ ਪ੍ਰੋਟੈਕਸ਼ਨ ਕਰੂਗਾ ਉੱਥੇ, ਹੈ ਨਾ? ਉਹਨੂੰ ਜਦੋਂ ਪਤਾ ਹੀ ਨਹੀਂ ਹੈ ਕਿ ਕੁੜੀ ਹੈ ਕਿਹੜੀ ਜਗ੍ਹਾ ਵਾ, ਉਹਨੇ ਸਿਰਫ ਇੱਕ ਖੂਹ 'ਚ ਧੱਕਾ ਦਿੱਤਾ ਉਹਨੂੰ। ਅਤੇ ਫਿਰ ਉਹਦੇ ਨਾਲ ਮੈਨੂੰ ਕਹਿੰਦਾ ਕਿ ਮੈਂ ਪੰਜੀ ਹਜ਼ਾਰ ਰੁਪਈਆ ਇਹਨੂੰ ਦਿੱਤਾ ਸੀਗਾ ਅਤੇ ਨਾਲ ਦੀ ਨਾਲ ਮੇਰੇ ਨਾਲ ਹੋਰ ਕੁੜੀਆਂ ਜੁੜੀਆਂ ਵਾ ਦੋ ਤਿੰਨ, ਕਿਸੇ ਨੇ ਪੰਜ ਹਜ਼ਾਰ ਪਾਇਆ, ਕਿਸੇ ਨੇ ਦੋ ਹਜ਼ਾਰ ਪਾਇਆ। ਅਸੀਂ ਇੱਦਾਂ ਪੈਸੇ ਪਾ ਕੇ ਅਤੇ ਇਹਨੂੰ ਆਪਦੇ ਕੋਲੋਂ ਸਗੋਂ ਹੈਲਪ ਕਰਕੇ ਇਹਨੂੰ ਬਾਹਰ ਭੇਜਿਆ ਵਾ। ਅਤੇ ਮੈਂ ਮੈਨੂੰ ਇਹਨਾਂ ਚੀਜ਼ਾਂ ਦਾ ਤੁਹਾਨੂੰ ਪਤਾ ਵਾ, ਆਪਾਂ ਇਸ ਚੀਜ਼ਾਂ 'ਚ ਜੁੜੇ ਹਾਂ, ਪਤਾ ਵਾ ਵੀ ਕੋਈ ਪੈਸਾ ਨਹੀਂ ਦਿੰਦੇ, ਸਗੋਂ ਇਹਨਾਂ ਨੂੰ ਕਮਿਸ਼ਨ ਮਿਲਦਾ ਵਾ। ਅਤੇ ਜਦੋਂ ਮੈਂ ਕਮਿਸ਼ਨ ਵਾਲੀ ਗੱਲ 'ਤੇ ਆਇਆ, ਮੈਂ ਕਿਹਾ ਵੀਰੇ ਤੁਸੀਂ ਪੰਜੀ ਹਜ਼ਾਰ ਰੁਪਈਆ ਕਿਉਂ ਦਿੱਤਾ ਆ? ਤੁਹਾਡੀ ਵੇਲੇ 'ਚ ਬਾਂਹ ਆਈ ਸੀ, ਤੁਸੀਂ ਨਾ ਇਹਨੂੰ ਜਾਣੋ ਨਾ ਬੁੱਝੋ, ਤੁਸੀਂ ਪੰਜੀ ਹਜ਼ਾਰ ਕਿਉਂ ਦਿੱਤਾ? ਇਹ ਰੋਂਦੀ ਸੀ ਮੇਰੇ ਤੋਂ ਪੈਸਾ ਧੇਲਾ ਨਹੀਂ ਕੋਈ ਹੈਗਾ ਅਤੇ ਮੇਰੀ ਹੈਲਪ ਕਰੋ, ਮੈਂ ਬਾਹਰ ਜਾਣਾ ਵਾ। ਠੀਕ ਆ ਜੀ। ਅਤੇ ਮੈਂ ਇਹਨੂੰ ਜਦੋਂ ਕਿਹਾ, ਮੈਂ ਕਿਹਾ ਵੀਰ ਜੀ ਤੁਸੀਂ ਇਹਨੂੰ ਪਾਇਆ ਚੋਗਾ, ਪੰਜੀ ਹਜ਼ਾਰ ਨਹੀਂ ਦਿੱਤਾ, ਤੁਸੀਂ ਇਹਨੂੰ ਚੋਗਾ ਪਾਇਆ ਵਾ। ਉਹ ਇੰਨੇ ਚਿਰ ਨੂੰ ਇਹਨੇ ਨਾਲ ਕੋਈ ਫੇਸਬੁੱਕ ਦੇ WhatsApp ਦੇ ਵਿੱਚ ਇੱਕ ਹੋਰ ਕੁੜੀ ਵਿੱਚ ਐਂਟਰ ਕਰ ਲਈ, ਜੋੜ ਲਈ। ਜਦੋਂ ਉਹਨੂੰ ਵੀ ਮੈਂ ਭੈਣ ਨੂੰ ਕਿਹਾ, ਮੈਂ ਕਿਹਾ ਭੈਣੇ ਤੁਸੀਂ ਇਹਨੂੰ ਹੈਲਪ ਨਹੀਂ ਦਿੱਤੀ, ਤੁਸੀਂ ਇਹਨੂੰ ਚੋਗਾ ਪਾਇਆ। ਅਤੇ ਉਹ ਕੁੜੀ ਬੜਾ ਕਲਪੀ, ਬੜਾ ਉਹਨੂੰ ਗੁੱਸਾ ਚੜ੍ਹਿਆ, ਇਹ ਅਸੀਂ ਚੋਗਾ ਕਾਹਦਾ ਚੋਗਾ ਪਾਇਆ ਵਾ, ਅਸੀਂ ਤਾਂ ਕੋਲੋਂ ਪੈਸੇ ਦਿੱਤੇ ਆ, ਐਂ ਆ ਜਿਉਂ ਆ। ਮੈਂ ਕਿਹਾ ਭੈਣੇ ਤੈਨੂੰ ਮਿਲਿਆ ਵਿੱਚੋਂ ਕਮਿਸ਼ਨ ਤੁਹਾਨੂੰ ਦੋਵਾਂ ਨੂੰ, ਤੁਸੀਂ ਦਸ ਪੰਦਰਾਂ ਹਜ਼ਾਰ ਰੁਪਏ ਪਿੱਛੇ ਪੰਜਾਬ ਦੀਆਂ ਭੈਣਾਂ ਨੂੰ ਇੱਕ ਹਿਸਾਬ ਦਾ ਉੱਥੇ ਨਿਲਾਮ ਕਰਾਉਂਦੇ ਜੇ। ਬਹੁਤ ਬੁਰੀ ਹਾਲਤ ਹੁੰਦੀ ਆ। ਤੁਹਾਨੂੰ ਵੀ ਪਤਾ ਵਾ ਕਿ ਅੱਠ ਅੱਠ ਦਸ ਦਸ ਭੈਣਾਂ ਬੈਠੀਆਂ ਹੁੰਦੀਆਂ ਵਾ, ਉਹ ਜਿਹਨੂੰ ਮਾਨੀ ਨੂੰ ਪਸੰਦ ਆ ਜਾਂਦੀ ਆ, ਉਹ ਆਣ ਕੇ ਉਹਨੂੰ ਲੈ ਜਾਂਦੇ ਆ ਦਫ਼ਤਰਾਂ ਦੇ ਵਿੱਚੋਂ। ਇੱਦਾਂ ਉੱਥੇ ਇਹ ਕੰਮ ਹੁੰਦੇ ਆ। ਮੈਂ ਸੰਗਤ ਨੂੰ ਇਸ ਕਰਕੇ ਦੱਸਣਾ ਚਾਹੁੰਦਾ ਵਾਂ ਕਿ ਜਿਹੜੀਆਂ ਵੀ ਮੇਰੀਆਂ ਭੈਣਾਂ ਜਾਂ ਵੀਰ ਇਹ ਵੀਡੀਓ ਵੇਖ ਰਹੇ ਆ, ਗਲਤੀ ਨਾਲ ਵੀ ਉਮਾਨ ਜਾਣ ਬਾਰੇ ਸੋਚਿਓ ਨਾ। ਜੇਕਰ ਤੁਹਾਡੀ ਵੀ ਕੋਈ ਜਾਣ ਪਛਾਣ ਵਾਲਾ ਬੱਚਾ, ਸਪੈਸ਼ਲੀ ਭੈਣਾਂ ਜੇਕਰ ਕੋਈ ਬਾਹਰ ਜਾਣ ਬਾਰੇ ਸੋਚ ਰਹੀਆਂ ਵਾ, ਸਪੈਸ਼ਲੀ ਇਹਨਾਂ ਅਰਬ ਕੰਟਰੀਜ਼ ਦੇ ਵਿੱਚ, ਉਮਾਨ ਦੇ ਵਿੱਚ, ਤਾਂ ਮੇਰੀਆਂ ਭੈਣਾਂ ਤੁਹਾਡੇ ਅੱਗੇ ਹੱਥ ਜੋੜੇ ਆ ਕਿ ਥੋੜ੍ਹੀ ਖਾ ਲਿਓ ਪਰ ਇੱਧਰ ਨਾ ਜਾਇਓ, ਬਹੁਤ ਬਾਅਦ 'ਚ ਬਹੁਤ ਮੁਸ਼ਕਲ ਹੁੰਦੀ ਆ।
ਤੁਸੀਂ ਦੱਸਣ ਦਾ ਜੇ ਕਿ ਵੀ ਉਹ ਅਮਾਨੀ ਆਉਂਦੇ ਆ, ਉਹ ਆਪਦੇ ਹਿਸਾਬ ਨਾਲ ਕੁੜੀਆਂ ਨੂੰ ਪਸੰਦ ਕਰਕੇ ਲੈ ਕੇ ਜਾਂਦੇ ਆ, ਹਨਾ?
ਹਾਂਜੀ।
ਤੇ ਉੱਥੇ ਜਦੋਂ ਇਹ ਕੁੜੀਆਂ ਫਸ ਜਾਂਦੀਆਂ, ਉੱਥੇ ਕਿਵੇਂ ਉੱਥੋਂ ਤੁਸੀਂ ਕਢਵਾਉਂਦੇ ਜੇ ਇਹਨਾਂ ਨੂੰ?
ਕਢਵਾਉਂਦੇ ਵੀਰੇ ਇੱਦਾਂ ਵਾ ਕਿ ਇਹ ਜਿਹੜੇ ਲੋਕ ਹੁੰਦੇ ਆ, ਜਿਹੜੇ ਪੰਜ ਪੰਜ ਦਸ ਦਸ ਹਜ਼ਾਰ ਰੁਪਈਆ ਲੈ ਕੇ ਕੁੜੀਆਂ ਨੂੰ ਉੱਧਰ ਭੇਜਦੇ ਆ, ਇਹਨਾਂ ਕੋਲ ਕੋਈ ਲਾਇਸੈਂਸ ਨਹੀਂ ਹੁੰਦਾ, ਕੋਈ ਕੁਝ ਨਹੀਂ ਹੁੰਦਾ।
ਹੂੰ
ਇਹਨਾਂ ਨੇ ਕੁੜੀਆਂ ਨੂੰ ਵਰਗਲਾ ਕੇ ਬਾਹਰ ਭੇਜਿਆ ਹੁੰਦਾ ਵਾ। ਫਿਰ ਅਸੀਂ ਇਹਨਾਂ 'ਤੇ ਥੋੜ੍ਹਾ ਜਿਹਾ ਸਖਤੀ ਵਰਤਦੇ ਹਾਂ, ਠੀਕ ਹੈ ਜੀ, ਕਿਉਂਕਿ ਇਹ ਇਲੀਗਲ ਇਹ ਬਾਹਰ ਭੇਜਦੇ ਆ, ਇਹਨਾਂ 'ਤੇ ਹਿਊਮਨ ਟਰੈਫਿਕਿੰਗ ਦਾ ਕੇਸ ਵੀ ਹੋ ਸਕਦਾ ਵਾ।
ਹੂੰ ਹੂੰ ਹੂੰ
ਫਿਰ ਇਹਨਾਂ 'ਤੇ ਅਸੀਂ ਦਬਾਅ ਪਾਉਂਦੇ ਹਾਂ ਕਿ ਸਾਡੀਆਂ ਧੀਆਂ ਭੈਣਾਂ ਨੂੰ ਬਾਹਰੋਂ ਇੰਡੀਆ ਭੇਜੋ, ਠੀਕ ਹੈ ਜੀ।
ਹੂੰ ਹੂੰ
ਅਤੇ ਜੇਕਰ ਏਜੰਟ ਦਾ ਸਾਨੂੰ ਐਡਰੈਸ ਪਤਾ ਲੱਗ ਜਾਂਦਾ ਵਾ, ਫਿਰ ਅਸੀਂ ਏਜੰਟ ਨੂੰ ਜਾ ਕੇ ਅਤੇ ਮਿਲਦੇ ਹਾਂ, ਠੀਕ ਆ, ਉਹਦੇ 'ਤੇ ਪ੍ਰੈਸ਼ਰ ਪਾਈਦਾ ਵਾ।
ਹੂੰ ਠੀਕ
ਫਿਰ ਉਹ ਏਜੰਟ ਨੂੰ ਪਤਾ ਲੱਗ ਜਾਂਦਾ ਕਿ ਇਹਦੇ ਵਾਰਸ ਮਗਰ ਹੈਗੇ ਆ, ਜੇਕਰ ਮੈਂ ਨਾ ਭੇਜਿਆ ਇਹਨੂੰ ਤਾਂ ਮੇਰੇ 'ਤੇ ਇਹ ਕਾਰਵਾਈ ਕਰਾ ਸਕਦੇ ਆ, ਹੈ ਨਾ।
ਠੀਕ ਹੂੰ ਬਣਦੀ ਕਾਰਵਾਈ ਹੋਈ।
ਫਿਰ ਉਹ ਇੱਦਾਂ ਵਾਪਸ ਘੱਲਦੇ ਆ।
ਅੱਛਾ, ਇੱਕ ਚੀਜ਼ ਹੋਰ ਵੀ ਜਦੋਂ ਮੰਨ ਲਓ ਏਜੰਟ ਤੇ ਆਪਾਂ ਆਪਦੀ ਕਾਰਵਾਈ ਤੇ ਚਲੋ ਕਰ ਲਈ, ਠੀਕ ਹੈ ਜੀ।
ਹਾਂਜੀ
ਕਈ ਵਾਰ ਪੈਸਿਆਂ ਦੀ ਡਿਮਾਂਡ ਕਰਦੇ ਆ ਵੀ ਨੱਬੇ ਹਜ਼ਾਰ ਰੁਪਈਆ ਸਾਡਾ ਖਰਚ ਹੋਇਆ ਵਾ।
ਹਾਂਜੀ।
ਪਹਿਲੀ ਤਾਂ ਗੱਲ ਇਹ ਕਿ ਵੀ ਵਾਕਿਆ ਹੀ ਨੱਬੇ ਹਜ਼ਾਰ ਰੁਪਈਆ ਖਰਚਾ ਆਉਂਦਾ ਜਾਣ ਤੇ?
ਕੋਈ ਖਰਚਾ ਨਹੀਂ ਹੁੰਦਾ ਜੀ, ਠੀਕ ਹੈ ਜੀ।
ਅੱਛਾ, ਕਿੰਨਾ ਕੁ ਖਰਚਾ ਆਉਂਦਾ ਵਾ?
ਖਰਚਾ ਜੇ ਮੰਨ ਕੇ ਚੱਲੋ ਇੱਕ ਟਿਕਟ ਦਾ ਖਰਚਾ ਹੁੰਦਾ ਵਾ, ਟਿਕਟ ਦੇ ਮੌਸਮ ਦੇ ਹਿਸਾਬ ਨਾਲ ਹੁੰਦੀ ਆ ਵੀ ਜਿਵੇਂ ਅੱਜ ਟਿਕਟ ਮਹਿੰਗੀ ਆ ਕਿ ਤੇ ਹੋ ਸਕਦਾ ਦਸਾਂ ਦਿਨਾਂ ਤੇ ਸਸਤੀ ਵੀ ਹੋਵੇ, ਠੀਕ ਹੈ ਜੀ।
ਹੂੰ ਹੂੰ ਹੂੰ
ਨੀਅਰ ਅਬਾਊਟ ਵੀਹ ਹਜ਼ਾਰ ਰੁਪਏ ਦੀ ਟਿਕਟ ਹੋ ਜਾਂਦੀ ਆ ਇਹਦੇ ਨੇੜ ਗੇੜ ਜੀ।
ਅੱਛਾ।
ਅਤੇ ਛੇ ਸੱਤ ਹਜ਼ਾਰ ਰੁਪਏ ਦਾ ਮਹੀਨੇ ਦਾ ਇਹ ਟੂਰਿਸਟ ਵੀਜ਼ਾ ਲਵਾ ਲੈਂਦੇ ਆ।
ਅੱਛਾ ਜੀ।
ਉਹ ਓਮਾਨ ਦਾ ਟੂਰਿਸਟ ਵੀਜ਼ਾ ਪੱਚੀ ਕੁ ਰਿਆਲ ਦਾ ਹੁੰਦਾ ਵਾ ਜਿਹੜੇ, ਠੀਕ ਹੈ ਜੀ।
ਹੂੰ
ਅਤੇ ਪੱਚੀ ਰਿਆਲ ਇੰਡੀਆ ਦੇ ਮੰਨ ਲਓ ਉਹ ਛੇ ਸੱਤ ਹਜ਼ਾਰ ਰੁਪਇਆ ਬਣਦਾ ਜੀ।
ਠੀਕ ਆ।
ਹਾਂਜੀ
ਚਲੋ ਜਦੋਂ ਮੰਨ ਲਓ ਵੀ ਆਪਾਂ ਆਪਾਂ ਨੂੰ ਫੋਨ ਕਰਦੇ ਆ ਏਜੰਟ ਵੀ ਤੁਸੀਂ ਨੱਬੇ ਹਜ਼ਾਰ ਪਾ ਦਿਓ, ਘਰ ਵਾਲਿਆਂ ਨੂੰ ਪਰਿਵਾਰ ਵਾਲਿਆਂ ਨੂੰ ਫੋਨ ਕਰਦੇ ਆ ਉਹ ਵੀ ਨੱਬੇ ਹਜ਼ਾਰ ਪਾ ਦਿਓ, ਅਸੀਂ ਤੁਹਾਡੀ ਕੁੜੀ ਨੂੰ ਭੇਜ ਦਿੰਦੇ ਹਾਂ ਇੱਧਰ ਇੰਡੀਆ ਭੇਜ ਦਿੰਦੇ ਹਾਂ, ਤਾਂ ਇਹਨੂੰ ਪਾਸਪੋਰਟ ਦੇ ਦਿੰਦੇ ਹਾਂ।
ਹਾਂਜੀ।
ਪਰਿਵਾਰ ਵਾਲਿਆਂ ਨੂੰ ਚਾਹੀਦਾ ਵਾ ਵੀ ਉਹਨਾਂ ਨੂੰ ਪੈਸੇ ਪਾ ਦੇਣ ਕਿ ਨਾ ਪਾਉਣ, ਕੀ ਕਰਨਾ?
ਇਹ ਵੀਰ ਜੀ ਮਤਲਬ ਕਿ ਕਦੀ ਵੀ ਏਜੰਟ ਦੇ ਕਹਿਣ 'ਤੇ ਵੀ ਉਹਨਾਂ ਨੂੰ ਪੈਸੇ ਨਾ ਪਾਓ। ਜੇਕਰ ਤੁਹਾਡੇ ਵਿੱਚ ਕੋਈ ਗਰੰਟਡ ਹੈਗਾ ਵਾ, ਕੋਈ ਤੁਹਾਡੀ ਜਾਣ ਪਛਾਣ ਵਾਲਾ ਹੈਗਾ, ਜ਼ਿੰਮੇਵਾਰ ਹੈਗਾ ਵਾ, ਫਿਰ ਤੁਸੀਂ ਪੈਸੇ ਪਾ ਸਕਦੇ ਜੇ। ਅੱਜ ਹੀ ਵੀਰ ਜੀ ਮੇਰੇ ਕੋਲ ਇੱਕ ਕੇਸ ਆਇਆ ਵਾ ਖਡੂਰ ਸਾਹਿਬ ਏਰੀਏ ਤੋਂ, ਪਿੰਡ ਸੀਗਾ, ਮੈਨੂੰ ਪਿੰਡ ਦਾ ਨਾਂ ਭੁੱਲ ਗਿਆ, ਉੱਥੋਂ ਰਾਮਪੁਰ, ਰਾਮਪੁਰਾ ਪਿੰਡ ਸੀਗਾ।
ਰਾਮਪੁਰ।
ਉੱਥੋਂ ਮੈਨੂੰ ਕੇਸ ਆਇਆ ਕਿ ਵੀਰ ਜੀ ਸਾਨੂੰ ਏਜੰਟ ਕਹਿੰਦਾ ਸੀਗਾ ਕਿ ਨੱਬੇ ਹਜ਼ਾਰ ਰੁਪਇਆ ਤੁਸੀਂ, ਉਹ ਪੰਜਾਹ ਹਜ਼ਾਰ ਰੁਪਇਆ ਤੁਸੀਂ ਪਾ ਦਿਓ ਅਤੇ ਅਸੀਂ ਤੁਹਾਡੀ ਬੇਟੀ ਦਾ ਤੁਹਾਨੂੰ ਪਾਸਪੋਰਟ ਵਾਪਸ ਕਰ ਦਿੰਦੇ ਹਾਂ, ਕਿਉਂਕਿ ਕੁੜੀ ਦਾ ਕੋਈ ਉੱਥੇ ਵੀਜ਼ਾ ਨਹੀਂ ਲੱਗਾ, ਕੋਈ ਕੁਝ ਨਹੀਂ ਲੱਗਾ, ਦੋ ਸਾਲ ਦਾ ਕੋਈ ਵੀਜ਼ਾ ਨਹੀਂ ਲੱਗਾ, ਸਿਰਫ ਟੂਰਿਸਟ ਵੀਜ਼ਾ ਵਾ, ਹਜੇ ਉਹ ਵੀ ਪਿਆ ਵਾ।
ਹੂੰ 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 ਹੂੰ
ਅਤੇ ਏਜੰਟ ਨੇ ਸਿਰਫ ਪਾਸਪੋਰਟ ਵਾਪਸ ਕਰਨਾ ਵਾ ਕੁੜੀ ਨੂੰ ਅਤੇ ਕੁੜੀ ਨੇ ਇੰਡੀਆ ਆ ਜਾਣਾ। ਉਹ ਕਹਿੰਦਾ ਕਿ ਮੈਨੂੰ ਪੰਜਾਹ ਹਜ਼ਾਰ ਰੁਪਇਆ ਪਾ ਦਿਓ, ਮੈਂ ਤੁਹਾਡੀ ਕੁੜੀ ਦਾ ਪਾਸਪੋਰਟ ਹੁਣੇ ਦੇ ਦੇਣਾ।
ਹੂੰ
ਅਤੇ ਹਿਸਾਬ ਲਾ ਲਓ ਕਿ ਪੰਜਾਹ ਹਜ਼ਾਰ ਪਾਏ ਨੂੰ ਵੀ ਦੋ ਤਿੰਨ ਦਿਨ ਹੋ ਗਏ ਆ, ਹੁਣ ਉਹ ਕੁੜੀ ਦਾ ਉਹਨੇ ਕੋਈ ਪਾਸਪੋਰਟ ਨਹੀਂ ਦਿੱਤਾ, ਉਲਟਾ ਪੈਸਿਆਂ ਦੀ ਹੋਰ ਡਿਮਾਂਡ ਕਰਨ ਡਿਆ ਵਾ।
ਹੂੰ
ਇੱਥੇ ਕੋਈ ਗਰੰਟੀ ਨਹੀਂ ਆ, ਲਾਲਚ ਇਹਨਾਂ ਦਾ ਵੱਧਦਾ ਜਾਂਦਾ ਵਾ।
ਹੂੰ, ਠੀਕ ਆ।
ਇਹਨਾਂ ਨੂੰ ਪਤਾ ਹੁੰਦਾ ਇਹ ਉਹਨਾਂ ਚਿਰ ਅਗਲੇ ਨੂੰ ਕੋਸਦੇ ਰਹਿੰਦੇ ਆ ਜਿੰਨਾ ਚਿਰ ਅਗਲੇ ਦੇ ਵਿੱਚ ਸਾਹ ਹੈਗੇ ਆ, ਮਤਲਬ ਕਿ ਜਿੰਨਾ ਕੁ ਚਿਰ ਅਗਲੇ ਦੀ ਜੇਬ ਦੇ ਵਿੱਚ ਮਾੜੇ ਮੋਟੇ ਵੀ ਪੈਸੇ ਹੈਗੇ ਆ, ਉਹਨਾਂ ਚਿਰ ਅਗਲੇ ਨੂੰ ਇੱਕ ਖੂਹ ਇੱਕ ਸਾਡਾ ਉਹਦਾ ਖੂਨ ਚੂਸਦੇ ਰਹਿੰਦੇ ਆ।
ਹੂੰ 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 ਹੂੰ
ਇਹ ਕੋਈ ਗਰੰਟੀ ਨਹੀਂ ਹੁੰਦੀ ਕਿ ਪੈਸੇ ਮਿਲਣ ਦੇ ਬਾਵਜੂਦ ਵੀ ਕੁੜੀਆਂ ਇੰਡੀਆ ਆ ਜਾਣ।
ਹੂੰ ਜਦੋਂ ਮੰਨ ਲਓ ਕੁੜੀਆਂ ਉੱਧਰ ਚਲੇ ਜਾਂਦੀਆਂ ਵਾ, ਕੁਝ ਉਹਨਾਂ ਦੀ ਨਿਗਰਾਨੀ ਚੋਂ ਭੱਜ ਜਾਂਦੀਆਂ ਕੁੜੀਆਂ, ਜਿਹੜੀਆਂ ਉਹਨਾਂ ਦੀ ਨਿਗਰਾਨੀ ਚੋਂ ਕੁੜੀਆਂ ਭੱਜ ਜਾਂਦੀਆਂ ਵਾ, ਉਹਨਾਂ ਨੂੰ ਕੀ ਕਰਨਾ ਚਾਹੀਦਾ ਉੱਥੇ ਫਿਰ?
ਹਾਂਜੀ। ਹੂੰ
ਕਿਹੜਾ ਮੰਨ ਲਓ ਪੁਲਿਸ ਸਟੇਸ਼ਨ ਜਾਣਾ ਚਾਹੀਦਾ ਜਾਂ ਕਿੱਥੇ ਜਾਣਾ ਚਾਹੀਦਾ ਵਾ? ਉਹਨਾਂ ਦੇ ਵਾਸਤੇ ਕੀ ਤੁਸੀਂ ਮੈਸੇਜ ਛੱਡੋਗੇ ਵੀ ਤੁਸੀਂ ਕੀ ਕਰੋ, ਅੱਗੇ ਦਾ ਸਟੈਪ ਕੀ ਹੁੰਦਾ ਵਾ?
ਹਾਂ।
ਜਾਂ ਪਰਿਵਾਰ ਵਾਲਿਆਂ ਨੂੰ ਵੀ ਇੱਕ ਮੈਸੇਜ ਮਿਲੇ ਜਿਨ੍ਹਾਂ ਦੀਆਂ ਕੁੜੀਆਂ ਉਹਨਾਂ ਦੇ ਦਫ਼ਤਰੋਂ ਭੱਜ ਜਾਂਦੀਆਂ ਵਾ, ਹਨਾ, ਕਿਉਂਕਿ ਦਫ਼ਤਰ ਦੇ ਵਿੱਚ ਤੇ ਉਹਨਾਂ ਦੇ ਬਹੁਤ ਨਿਗਰਾਨੀ ਹੁੰਦੀ ਆ, ਤੇ ਜੇ ਨਿਗਰਾਨੀ ਦੇ ਵਿੱਚੋਂ ਚਲੇ ਜਾਂਦੀਆਂ ਵਾ ਤੇ ਫਿਰ ਉਹ ਕੁੜੀਆਂ ਅੱਗੇ ਕਿਹਦੇ ਕੋਲੇ ਜਾਣ ਉੱਥੇ?
ਸਭ ਤੋਂ ਪਹਿਲਾਂ ਤਾਂ ਮੈਂ ਭੈਣਾਂ ਨੂੰ ਕਹਿਣਾ ਚਾਹਾਂਗਾ ਕਿ ਭੈਣੋ ਤੁਸੀਂ ਜਾਓ ਹੀ ਨਾ ਬਾਹਰ। ਜੇਕਰ ਕੋਈ ਮੇਰੀ ਭੈਣ ਵੀਡੀਓ ਦੇਖ ਰਹੀ ਆ, ਜਾਓ ਹੀ ਨਾ।
ਹੂੰ
ਆਪਾਂ ਨੂੰ ਨੌਬਤ ਹੀ ਨਾ ਆਵੇ ਵੀ ਦਫ਼ਤਰਾਂ ਚੋਂ ਭੱਜਣ ਦੀ, ਠੀਕ ਆ ਜੀ, ਸਪੈਸ਼ਲ ਓਮਾਨ ਦੇਸ਼ ਦੇ ਵਿੱਚ।
ਹੂੰ
ਜੇਕਰ ਭੈਣਾਂ ਉੱਥੇ ਫਸ ਵੀ ਜਾਂਦੀਆਂ ਵਾ, ਸਭ ਤੋਂ ਪਹਿਲਾਂ ਕਿ ਭੈਣ ਦੇ ਪਰਿਵਾਰ ਵਾਲਿਆਂ ਨੂੰ ਕੀ ਕਰਨਾ ਚਾਹੀਦਾ ਵਾ ਕਿ ਜਿਹੜੇ ਬੰਦੇ ਨੇ ਵੀ ਉਹਦੀ ਧੀ ਨੂੰ ਬਾਹਰ ਫਸਾਇਆ ਵਾ, ਕੁਝ ਨਹੀਂ ਹੁੰਦਾ ਜੇਕਰ ਉਹ ਆਪਣੀ ਧੀ ਭੈਣ ਨੂੰ ਫਸਾ ਸਕਦੇ ਤੇ ਆਪਾਂ ਵੀ ਉਹਨਾਂ ਤੇ ਮਾੜੀ ਮੋਟੀ ਸਖਤੀ ਕਰ ਲਾਂਗੇ, ਕੁਝ ਨਹੀਂ ਹੁੰਦਾ।
ਹੂੰ
ਠੀਕ ਹੈ ਜੀ।
ਹੂੰ
ਜੇਕਰ ਕੱਲ੍ਹ ਨੂੰ ਆਪਾਂ ਨੂੰ ਪੁਲਿਸ ਵੀ ਕੁਝ ਕਹਿੰਦੀ ਆ, ਠੀਕ ਹੈ ਜੀ, ਤੇ ਤੁਸੀਂ ਪੁਲਿਸ ਨੂੰ ਕਹਿ ਸਕਦੇ ਜੇ ਕਿ ਮੇਰੇ ਨਾਲ ਇਹਨਾਂ ਧੱਕਾ ਕੀਤਾ, ਜਾਂ ਤੇ ਇਹਨਾਂ ਤੇ ਕਾਗਜ਼ੀ ਕਾਰਵਾਈ ਹੋਵੇ, ਮਤਲਬ ਕਿ ਇਹਨਾਂ ਤੇ ਰਿਪੋਰਟ ਦਰਜ ਹੋਵੇ, ਕੇਸ ਦਰਜ ਹੋਵੇ।
ਹੂੰ
ਨਹੀਂ ਤੇ ਜੇਕਰ ਉਹ ਜਿੰਨੇ ਪੈਸੇ ਦੀ ਡਿਮਾਂਡ ਕਰਦੇ, ਮੈਂ ਤਾਂ ਨਾ ਉਹਨਾਂ ਦੇ ਘਰੋਂ ਕੋਈ ਉਹੋ ਜਿਹੀ ਕੋਈ ਚੀਜ਼ ਚੂਜ਼ ਲੈ ਆਓ ਤੇ ਉਹ ਚੀਜ਼ ਵੇਚ ਕੇ ਤੇ ਅਗਲੀ ਦਾ ਭਰਪਾਈ ਕਰੋ।
ਹੂੰ
ਪਰ ਜੇਕਰ ਕੁੜੀਆਂ ਜਿਹੜੀਆਂ ਉੱਥੇ ਕੁੜੀਆਂ ਬੈਠੀਆਂ ਹੁੰਦੀਆਂ ਵਾ, ਇਹ ਤੇ ਪਹਿਲੀ ਆਪਸ਼ਨ ਆ ਨਾ।
ਹੂੰ ਹੂੰ
ਕਈ ਵਿਚਾਰਿਆਂ ਦੇ ਘਰੇ ਇਹੋ ਜਿਹਾ ਕੋਈ ਹੁੰਦਾ ਹੀ ਨਹੀਂ ਆ ਵੀ ਜਿਹੜਾ ਅਗਲੇ ਤੇ ਇੱਕ ਸ਼ਿਕੰਜਾ ਕੱਸ ਸਕੇ, ਹੈ ਨਾ ਜੀ। ਮਾਤੜ ਵਿਚਾਰੇ ਹੁੰਦੇ ਆ, ਕਿਉਂਕਿ ਇਹ ਏਜੰਟ ਬਹੁਤ ਸ਼ਾਰਪ ਹੁੰਦੇ ਆ।
ਹੂੰ
ਇਹਨਾਂ ਨੇ ਉਹ ਉਹਨਾਂ ਕੁੜੀਆਂ ਨੂੰ ਹੀ ਆਪਣੇ ਜਾਲ 'ਚ ਫਸਾਉਣਾ ਹੁੰਦਾ ਵਾ ਜਿਨ੍ਹਾਂ ਕੁੜੀਆਂ ਦਾ ਵਿਚਾਰੀਆਂ ਦਾ ਮਗਰ ਬੈਕਅਪ ਨਹੀਂ ਹੁੰਦਾ।
ਹੂੰ
ਜਿਨ੍ਹਾਂ ਦਾ ਬੈਕਅਪ ਹੁੰਦਾ ਵਾ ਉਹਨਾਂ ਤੋਂ ਇਹ ਝੱਕਦੇ, ਇਹਨਾਂ ਨੂੰ ਪਤਾ ਹੁੰਦਾ ਵੀ ਇਹਨਾਂ ਦੀ ਧੀ ਨੂੰ ਤੇ ਅਸੀਂ ਬਾਹਰ ਜਾ ਕੇ ਫਸਾ ਦੇਣਾ, ਰਿਜ਼ਲਟ ਆਹ ਨਿਕਲਣਾ ਵਾ, ਤੇ ਜੇਕਰ ਅਸੀਂ ਇਹਨਾਂ ਦੀ ਧੀ ਨੂੰ ਫਸਾਤਾ ਤੇ ਬਾਅਦ ਵਿੱਚ ਇਹਨਾਂ ਨੇ ਤੇ ਸਾਡੇ ਤੇ ਮਤਲਬ ਕਿ ਸ਼ਿਕੰਜਾ ਕੱਸਣਾ ਵਾ।
ਬਿਲਕੁਲ ਬਿਲਕੁਲ।
ਫਿਰ ਉਹ ਤਗੜੇ ਬੰਦੇ ਨੂੰ ਤੇ ਉਹ ਟੋਂਦੇ ਨਹੀਂ ਆ, ਉਹ ਉਹ ਛੂੰਹਦੇ ਹੀ ਮਾੜੇ ਭਰਾ ਮਤਲਬ ਕਿ ਪਰਿਵਾਰਾਂ ਨੂੰ ਆ ਜਿਨ੍ਹਾਂ ਦੇ ਵਿਚਾਰਿਆਂ ਦੀ ਕੰਡੀਸ਼ਨ ਸਹੀ ਨਹੀਂ ਹੁੰਦੀ।
ਹੂੰ
ਤੇ ਜਿਹੜੀਆਂ ਭੈਣਾਂ ਬਾਹਰ ਫਸੀਆਂ ਹੁੰਦੀਆਂ ਵਾ, ਜੇਕਰ ਉਹਨਾਂ ਭੈਣਾਂ ਨੂੰ ਮੌਕਾ ਮਿਲਦਾ ਵਾ ਉੱਥੋਂ ਘਰੋਂ ਭੱਜਣ ਦਾ ਜੀ, ਠੀਕ ਹੈ ਜੀ, ਉਹ ਮੇਰੀਆਂ ਭੈਣਾਂ ਘਰੋਂ ਨਿਕਲਦਿਆਂ ਸਾਰ ਹੀ, ਉਹਨਾਂ ਦੇ ਘਰੋਂ ਜਦੋਂ ਵੀ ਮੌਕਾ ਮਿਲੇ ਨਿਕਲਦਿਆਂ ਸਾਰ ਹੀ ਸਭ ਤੋਂ ਪਹਿਲਾਂ ਜਾਣ ਅੰਬੈਸੀ ਦੇ ਵਿੱਚ, ਅੰਬੈਸੀ ਦੇ ਵਿੱਚ ਆਪਣੀ ਰਿਪੋਰਟ ਦਰਜ ਕਰਾਉਣ ਵੀ ਸਾਡੇ ਨਾਲ ਆਹ ਹੁੰਦਾ ਸੀਗਾ।
ਹੂੰ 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 ਹੂੰ
ਜੇਕਰ ਭੈਣਾਂ ਤੋਂ ਕੋਈ ਵੀਡੀਓ ਪ੍ਰੂਫ ਵੀ ਬਣਦਾ ਵਾ, ਕੋਈ ਨਾ ਕੋਈ ਚੀਜ਼ ਬਣਦੀ ਆ, ਤੇ ਉਹ ਜ਼ਰੂਰ ਵੀ ਰਿਕਾਰਡਿੰਗ ਜਾਂ ਵੀਡੀਓ ਪ੍ਰੂਫ ਬਣਾ ਲੈਣਾ ਚਾਹੀਦਾ ਵਾ, ਜਦੋਂ ਭੈਣਾਂ ਨਾਲ ਉੱਥੇ ਕੋਈ ਗਾਲ ਮੰਦਾ ਹੁੰਦਾ ਵਾ ਜਾਂ ਕੋਈ ਡਿਸਟਰਬੈਂਸ ਭੈਣਾਂ ਨਾਲ ਹੁੰਦੀ ਆ, ਤੇ ਭੈਣਾਂ ਨੂੰ ਸਭ ਤੋਂ ਪਹਿਲਾਂ ਅੰਬੈਸੀ ਜਾਣਾ ਚਾਹੀਦਾ ਵਾ।
ਹੂੰ ਹੂੰ
ਤੇ ਮੇਰੀਆਂ ਭੈਣਾਂ ਨੂੰ ਮੈਂ ਇੱਕ ਬੇਨਤੀ ਕਰਾਂਗਾ, ਭੈਣਾਂ ਇਸ ਚੀਜ਼ 'ਚ ਲੇਟ ਨਾ ਹੋਇਓ, ਕਿਉਂਕਿ ਕਈ ਭੈਣਾਂ ਉੱਥੋਂ ਡਰ ਜਾਂਦੀਆਂ ਵਾ, ਕਈ ਅੰਬੈਸੀ ਨਹੀਂ ਜਾਂਦੀਆਂ, ਚੱਲ ਕਿਤੇ ਲੁਕ ਛੁਪ ਕੇ ਇੱਕ ਅੱਧਾ ਦਿਨ ਰਹਿ ਜਾਂਦੀਆਂ ਵਾ।
ਹੂੰ
ਭੈਣੇ ਜੇਕਰ ਤੁਹਾਡੇ ਤੋਂ ਪਹਿਲਾਂ ਪਰਿਵਾਰ ਵਾਲੇ ਕਿਤੇ ਪੁਲਿਸ ਸਟੇਸ਼ਨ ਪਹੁੰਚ ਜਾਣ ਤੇ ਉਹ ਤੁਹਾਡੇ 'ਤੇ ਇੱਕ ਝੂਠੀ ਕੰਪਲੇਂਟ ਦਰਜ ਕਰਾ ਸਕਦੇ ਆ ਕਿ ਇਹ ਸਾਡੇ ਘਰੋਂ ਗਹਿਣਾ ਲੈ ਕੇ ਭੱਜੀ ਆ, ਚੋਰੀ ਕਰਕੇ ਭੱਜੀ ਆ, ਜਾਂ ਸਾਡੇ ਘਰ ਕੋਈ ਵਾਇਲੈਂਸ ਕਰਕੇ ਭੱਜੀ ਆ।
ਹੂੰ
ਫਿਰ ਉਹ ਭੈਣਾਂ ਦੇ ਉੱਤੇ ਉਲਟਾ ਕੇਸ ਦਰਜ ਹੋ ਜਾਂਦਾ।
ਹੂੰ ਹੂੰ
ਜੇਕਰ ਆਪਾਂ ਪਹਿਲਾਂ ਚੱਲ ਜਾਂਦੇ ਹਾਂ, ਠੀਕ ਆ, ਅੰਬੈਸੀ ਜਾਣਾ ਚਾਹੀਦਾ ਵਾ। ਜੇਕਰ ਆਪਾਂ ਪਹਿਲਾਂ ਚੱਲ ਜਾਂਦੇ ਹਾਂ ਤਾਂ ਆਪਣੀ ਸੁਣਵਾਈ ਹੁੰਦੀ ਆ। ਅੰਬੈਸੀ ਤੋਂ ਬਾਅਦ ਉੱਥੇ ਆਪਣੇ ਗੁਰਦੁਆਰਾ ਸਾਹਿਬ ਹੈਗੇ ਆ ਓਮਾਨ ਦੇ ਵਿੱਚ, ਉੱਥੇ ਜਾ ਕੇ ਇਹਨਾਂ ਭੈਣਾਂ ਨੂੰ ਸ਼ੈਲਟਰ ਮਿਲ ਜਾਂਦਾ ਵਾ, ਉੱਥੇ ਰੋਟੀ ਪਾਣੀ ਸਭ ਕੁਛ ਮਿਲ ਜਾਂਦਾ ਵਾ, ਅਤੇ ਮਹੀ ਦੋ ਕੁ ਮਹੀਨੇ ਦਾ ਪ੍ਰੋਸੈਸ ਹੁੰਦਾ ਵਾ।
ਹੂੰ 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 ਹੂੰ
ਅੰਬੈਸੀ ਦੇ ਰਾਹੀਂ ਫਿਰ ਆਪਾਂ ਭੈਣਾਂ ਇੰਡੀਆ ਵਾਪਸ ਆ ਜਾਂਦੀਆਂ ਵਾ। ਕਈ ਭੈਣਾਂ ਆਪਾਂ ਇੱਦਾਂ ਮੰਗਾਈਆਂ ਵੀ ਆ।
ਅੱਛਾ, ਇੱਕ ਚੀਜ਼ ਹੋਰ ਵੀ, ਜਿਹੜਾ ਐਮਬੈਸੀ ਦੇ ਵਿੱਚ ਮੰਨ ਲਓ ਜਦੋਂ ਚਲੇ ਜਾਂਦੀਆਂ ਵਾ, ਉੱਥੋਂ ਬਾਅਦ ਕੀ ਖਰਚ ਆਉਂਦਾ ਵਾ ਐਮਬੈਸੀ ਦਾ, ਜਾਂ ਕਿਵੇਂ ਉਹਨਾਂ ਨੂੰ ਮਤਲਬ ਵਾਪਸ ਆ ਸਕਦੀਆਂ ਵਾ ਉੱਥੋਂ, ਕੀ ਉੱਥੋਂ ਦਾ ਪ੍ਰੋਸੈਸ ਵਾ ਤੇ ਕਿੰਨੇ ਟਾਈਮ ਦਾ ਪ੍ਰੋਸੈਸ ਹੋ ਸਕਦਾ?
ਹਾਂਜੀ। ਅੰਬੈਸੀ ਅੰਬੈਸੀ ਦਾ ਕੋਈ ਇੱਦਾਂ ਖਰਚ ਨਹੀਂ ਹੁੰਦਾ, ਠੀਕ ਹੈ ਜੀ, ਕੋਈ ਖਰਚ ਨਹੀਂ ਹੁੰਦਾ।
ਅੱਛਾ।
ਉੱਥੇ ਕੰਪਲੇਂਟ ਦਰਜ ਕਰਾ ਦੇਣ, ਕਿਉਂਕਿ ਉਹਨਾਂ ਨੂੰ ਪਤ ਅੰਬੈਸੀ ਵਾਲਿਆਂ ਨੂੰ ਪਤਾ ਹੁੰਦਾ ਵੀ ਇਹ ਤਾਂ ਭੱਜ ਕੇ ਆਈਆਂ ਵਾ, ਇਹਨਾਂ ਕੋਲ ਕੁਝ ਨਹੀਂ ਹੈਗਾ, ਉੱਥੋਂ ਦੀ ਕੋਈ ਫੀਸ ਨਹੀਂ ਹੁੰਦੀ।
ਹੂੰ ਹੂੰ
ਉਸ ਤੋਂ ਬਾਅਦ ਕੁੜੀਆਂ ਦਾ ਉਹ ਅੰਬੈਸੀ ਦੇ ਥਰੂ ਕਾਗਜ਼ੀ ਕਾਰਵਾਈ ਹੁੰਦੀ ਹੈ, ਇੱਕ ਵਾਈਟ ਪਾਸਪੋਰਟ ਬਣਦਾ ਵਾ, ਸਿਰਫ ਤੇ ਸਿਰਫ ਉੱਥੋਂ ਓਮਾਨ ਦੇਸ਼ ਤੋਂ ਨਿਕਲਣ ਵਾਸਤੇ ਹੀ ਹੁੰਦਾ ਪਾਸਪੋਰਟ ਉਹ, ਮਤਲਬ ਕਿ ਹੋਰ ਕਿਸੇ ਕੰਮ ਨਹੀਂ ਆਉਂਦਾ ਉਹ।
ਅੱਛਾ। White passport.
ਹਾਂਜੀ, ਉਹ ਪਾਸਪੋਰਟ ਉਹਨਾਂ ਕੁੜੀਆਂ ਦੇ ਕੰਮ ਆਉਂਦਾ ਵਾ ਜਿਨ੍ਹਾਂ ਕੁੜੀਆਂ ਕੋਲ ਆਪਣਾ ਪਾਸਪੋਰਟ ਨਹੀਂ ਹੁੰਦਾ ਜਾਂ ਉਹ ਘਰ ਵਾਲੇ ਰੱਖ ਲੈਂਦੇ ਆ ਜਾਂ ਗਵਾਚ ਗਿਆ ਹੁੰਦਾ ਵਾ।
ਅੱਛਾ। ਹੂੰ
ਫਿਰ ਉਹ ਵਾਈਟ ਪਾਸਪੋਰਟ ਦੇ ਥਰੂ ਭੈਣਾਂ ਪ੍ਰੋਸੈਸ ਪ੍ਰੋਸੈਸ ਲੱਗ ਜਾਂਦੀ ਆ, ਮਹੀਨਾ ਦੋ ਮਹੀਨੇ ਲੱਗ ਜਾਂਦੇ ਆ, ਕਿਉਂਕਿ ਉਹਨਾਂ ਨੇ ਆਪਣੀ ਪ੍ਰੋਸੈਸ ਵੀ ਕਰਨੀ ਹੁੰਦੀ ਆ ਅੰਬੈਸੀ ਵਾਲਿਆਂ ਨੇ, ਅਤੇ ਉਹ ਮਹੀ ਦੋ ਕੁ ਮਹੀਨੇ ਨੀਅਰ ਅਬਾਊਟ ਲੱਗ ਜਾਂਦੇ ਆ।
ਹੂੰ
ਅਤੇ ਹੋਰ ਕੋਈ ਬਹੁਤੀ ਕੋਈ ਭੈਣਾਂ ਨੂੰ ਕਾਰਵਾਈ ਕੋਈ ਕਰਨ ਦੀ ਲੋੜ ਨਹੀਂ ਪੈਂਦੀ, ਅਤੇ ਉਹ ਆਪਣੀ ਜਾ ਕੇ ਸੇਫਟੀ ਦੇ ਨਾਲ ਉੱਥੇ ਰਹਿ ਸਕਦੀਆਂ ਵਾ, ਗੁਰਦੁਆਰਾ ਸਾਹਿਬ ਦੇ ਵਿੱਚ ਰਹਿ ਸਕਦੀਆਂ ਵਾ।
ਹੂੰ ਠੀਕ ਠੀਕ ਆ। ਤੇ ਬਾਕੀ ਤੁਸੀਂ ਜਿਹੜੀਆਂ ਮੰਨ ਲਓ ਭੈਣਾਂ ਇੱਥੋਂ ਇੰਡੀਆ ਤੋਂ ਜਾਣ ਵਾਸਤੇ ਸੋਚ ਰਹੀਆਂ ਵਾ ਜਾਂ ਜਿਨ੍ਹਾਂ ਦੇ ਪਰਿਵਾਰ ਸੋਚਦੇ ਆ ਕਿ ਅਸੀਂ ਕੁੜੀਆਂ ਨੂੰ ਭੇਜ ਦਈਏ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ ਭੈਣੋ, ਮੈਂ ਤਾਂ ਇੱਕੋ ਬੇਨਤੀ ਕਰਨਾ ਚਾਹੁੰਦਾ ਵਾਂ ਸਾਰੀਆਂ ਭੈਣਾਂ ਅੱਗੇ ਕਿ ਭੈਣੇ ਇੱਥੇ ਥੋੜ੍ਹੀ ਖਾ ਲਿਓ, ਅੱਧੀ ਖਾ ਲਿਓ, ਪਰਿਵਾਰ 'ਚ ਰਹਿ ਕੇ ਜੀਓ, ਪਰਿਵਾਰ ਦੇ ਨਾਲ ਰਹੋ, ਆਪਣੀਆਂ ਖੁਸ਼ੀਆਂ ਮਾਣੋ। ਪਰ ਜੇਕਰ ਆਪਾਂ ਓਮਾਨ ਦੇਸ਼ ਬਾਰੇ ਇਹ ਸੋਚ ਜਾਣਾ ਵਾ ਨਾ, ਉੱਥੇ ਜਾਣਾ ਵਾ, ਓਮਾਨ ਦੇਸ਼ ਨਹੀਂ ਮਾੜਾ, ਬਹੁਤ ਵਧੀਆ ਦੇਸ਼ ਵਾ, ਉੱਥੇ ਲੋਕ ਵੀ ਬਹੁਤ ਵਧੀਆ, ਉੱਥੋਂ ਦੇ ਸ਼ੇਖ ਵੀ ਬਹੁਤ ਵਧੀਆ ਵਾ, ਅਤੇ ਉੱਥੇ ਕਈ ਭੈਣਾਂ ਜਾ ਕੇ ਸੇਫ ਵੀ ਆ। ਪਰ ਇਹ ਜਿਹੜੀ ਹੈਗੀ ਨਾ ਰੇਸ਼ੀਓ ਜਿਹੜੀਆਂ ਭੈਣਾਂ ਸੇਫ ਆ, ਇਹ ਰੇਸ਼ੀਓ ਬਹੁਤ ਘੱਟ ਵਾ। ਜ਼ਿਆਦਾਤਰ ਭੈਣਾਂ ਉੱਥੇ ਜਾ ਕੇ ਅਤੇ ਇਹ ਜਿਹੜੇ ਲੋਕ ਵਿੱਚ ਹੁੰਦੇ ਆ, ਦਲਾਲ ਹੁੰਦੇ ਆ, ਉਹਨਾਂ ਦੇ ਥਰੂ ਜਾ ਕੇ ਫਸ ਜਾਂਦੀਆਂ ਵਾ। ਜਦੋਂ ਫਿਰ ਉੱਥੇ ਕੰਮ ਕਰਨਾ ਪੈਂਦਾ ਵਾ, ਕਿਉਂਕਿ ਕੰਮ ਤੜਕੇ ਪੰਜ ਵਜੇ ਤੋਂ ਲੈ ਕੇ ਰਾਤ ਦੇ ਗਿਆਰਾਂ ਬਾਰਾਂ ਵਜੇ ਤੱਕ ਕੰਮ ਕਰਨਾ ਪੈਂਦਾ। ਕੋਈ ਵਿੱਚ ਤੁਹਾਨੂੰ ਛੁੱਟੀ ਨਹੀਂ ਆ, ਕੋਈ ਸੰਡੇ ਦੀ ਛੁੱਟੀ ਨਹੀਂ ਆ, ਕੋਈ ਤੁਹਾਨੂੰ ਰੈਸਟ ਨਹੀਂ ਹੈਗੀ, ਮਤਲਬ ਕਿ ਸਾਰੇ ਦਿਨ ਦੇ ਕੰਮ ਦੇ ਵਿੱਚ ਕੋਈ ਤੁਹਾਡਾ ਆਰਗੂਮੈਂਟ ਨਹੀਂ ਆ ਕਿ ਮੈਂ ਬਿਮਾਰ ਵਾਂ, ਮੇਰਾ ਸਿਹਤ ਨਹੀਂ ਠੀਕ, ਮੈਂ ਅੱਜ ਕੰਮ ਨਹੀਂ ਕਰਨਾ, ਕੋਈ ਵੀ ਤੁਹਾਡੀ ਦਲੀਲ ਨਹੀਂ ਆ।
ਹੂੰ
ਤੁਹਾਨੂੰ ਜੇਕਰ ਉਹਨਾਂ ਨੇ ਦੋ ਜੋ ਉਹਨਾਂ ਦੇ ਡਾਕੂਮੈਂਟ ਦੇ ਵਿੱਚ ਲਿਖਿਆ ਵਾ, ਜੋ ਉਹਨਾਂ ਦੇ ਹੈ ਨਾ ਵਿੱਚ ਲਿਖਿਆ ਵਾ, ਉਹ ਪੰਜ ਤੋਂ ਗਿਆਰਾਂ, ਰਾਤ ਦੇ ਗਿਆਰਾਂ ਵਜੇ ਤੱਕ ਤੁਹਾਨੂੰ ਕੰਮ ਕਰਨਾ ਹੀ ਪਊਗਾ।
ਹੂੰ
ਅਤੇ ਸੋ ਮੇਰੀਆਂ ਭੈਣਾਂ ਭੈਣੋ ਉੱਥੇ ਕੰਮ ਕਰਨਾ ਬਹੁਤ ਜ਼ਿਆਦਾ ਔਖਾ ਵਾ। ਉਸ ਤੋਂ ਬਾਅਦ ਕਈ ਲੋਕ ਐਵੇਂ ਦੇ ਵੀ ਹੈਗੇ ਆ ਜਿਹੜੇ ਤੁਹਾਨੂੰ ਮਤਲਬ ਕਿ ਤੁਹਾਡੀ ਸੇਫਟੀ ਦੇ ਉੱਤੇ ਵੀ, ਮਤਲਬ ਤੁਸੀਂ ਸੇਫ ਨਹੀਂ ਆ ਉੱਥੇ ਹੈਗਾ, ਠੀਕ ਆ।
ਹੂੰ
ਸੋ ਮੈਂ ਇੱਕੋ ਗੱਲ ਕਵਾਂਗਾ ਕਿ ਭੈਣੋ ਥੋੜ੍ਹੀ ਖਾ ਲਿਓ, ਅੱਧੀ ਖਾ ਲਿਓ, ਪਰ ਮੇਰੀਆਂ ਭੈਣਾਂ ਬਾਹਰ ਨਾ ਜਾਇਓ, ਕਿਉਂਕਿ ਉੱਥੋਂ ਦੇ ਹਾਲਾਤ ਸਹੀ ਨਹੀਂ ਹੈਗੇ ਆਪਣੀਆਂ ਭੈਣਾਂ ਵਾਸਤੇ। ਠੀਕ ਹੈ ਜੀ।
ਅੱਛਾ, ਇਹ ਸੀਗਾ ਮੈਸੇਜ ਉਹਨਾਂ ਵਾਸਤੇ ਜਿਹੜੇ ਲੋਕ ਆਪਣੀਆਂ ਧੀਆਂ ਨੂੰ ਓਮਾਨ ਭੇਜ ਭੇਜਦੇ ਆ ਤੇ ਕੰਮ ਕਰਨ ਵਾਸਤੇ, ਤੇ ਇਹ ਉਹੀ ਲੋਕ ਏਜੰਟਾਂ ਦੇ ਸ਼ਿਕੰਜੇ 'ਚ ਆਉਂਦੇ ਆ ਜਿਹੜੇ ਬਹੁਤ ਗਰੀਬ ਹੁੰਦੇ ਆ, ਤੇ ਜਿਨ੍ਹਾਂ ਦੇ ਕੋਲੇ ਏਜੰਟ ਵੀ ਉਹਨਾਂ ਲੋਕਾਂ ਨੂੰ ਹੀ ਆਪਣੇ ਸ਼ਿਕੰਜੇ 'ਚ ਫਸਾਉਂਦੇ ਆ ਜਿਨ੍ਹਾਂ ਦੇ ਕੋਲੇ ਪਿੱਛੇ ਬਾਅਦ ਵਿੱਚ ਕੋਈ ਬੈਕਅਪ ਨਹੀਂ ਗਾ ਹੁੰਦਾ। ਪਤਾ ਵਾ ਕਿ ਵੀ ਇਹਨਾਂ ਨੇ ਆਪਣਾ ਕੁਛ ਨਾ ਕੁਛ ਵੇਚ ਕੇ ਸਾਨੂੰ ਪੈਸਾ ਦੇ ਦੇਣਾ ਵਾ, ਕੋਈ ਕਾਰਵਾਈ ਕਰਨ ਜੋਗੇ ਨਹੀਂ ਹੁੰਦੇ। ਇਹ ਉਹਨਾਂ ਲੋਕਾਂ ਨੂੰ ਹੀ ਫਸਾਉਂਦੇ ਆ। ਤੇ ਇਸ ਕਰਕੇ ਤੁਸੀਂ ਆਪਣਾ ਜ਼ਰੂਰ ਖਿਆਲ ਰੱਖੋ ਕਿ ਕੁੜੀਆਂ ਨੂੰ ਓਮਾਨ ਦੇ ਵਿੱਚ ਨਾ ਭੇਜੋ।
ਸੋ ਸਾਰੀ ਸੰਗਤ ਦਾ ਧੰਨਵਾਦ। ਜ਼ਰੂਰ ਇਹਨਾਂ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਕਿਉਂਕਿ ਤੁਹਾਡੀ ਵੀਡੀਓ ਸ਼ੇਅਰ ਕੀਤੀ ਹੋ ਸਕਦਾ ਕੋਈ ਇਹੋ ਜਿਹੀ ਭੈਣ ਕੋਲ ਪਹੁੰਚ ਜਾਵੇ ਜਿਹੜੀ ਭੈਣ ਬਾਹਰ ਜਾਣ ਬਾਰੇ ਸੋਚ ਰਹੀ ਹੋਵੇ, ਤਾਂ ਆਪਣਾ ਫੈਸਲਾ ਬਦਲ ਲਵੇ, ਜਾਂ ਫਿਰ ਜਿਹੜੀ ਭੈਣ ਉੱਥੇ ਬਾਹਰ ਫਸੀ ਆ, ਕੋਈ ਉਹਨੂੰ ਛੁਡਵਾਉਣ ਵਾਲਾ ਨਹੀਂ ਹੈਗਾ, ਅਤੇ ਉਹਦੇ ਕੋਲੇ ਵੀਡੀਓ ਪਹੁੰਚ ਜਾਵੇ। ਸੋ ਜਿੰਨੀ ਕੁ ਜੋਗੇ ਅਸੀਂ ਹੈਗੇ ਆ, ਉਹਦੀ ਭੈਣ ਦੀ ਅਸੀਂ ਮਦਦ ਕਰ ਸਕੀਏ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।